ਲੁਧਿਆਣਾ ਦੇ ਵਿੱਚ ਕੱਲ mp ਬਿੱਟੂ ਸਮੇਤ ਤਿੰਨ ਹੋਰ ਲੋਕਾਂ ਤੇ ਜਿਹੜੀ FIR ਦਰਜ ਹੋਈ ਸੀ, ਜਿਹਦੇ ਵਿੱਚ ਸਾਬਕਾ ਐਮਐਲਏ ਸੰਜੇ ਤਲਵਾੜ ਤੇ ਸਾਬਕਾ ਮੰਤਰੀ bharat bhushn aashu, ਤੇ ਅੱਜ ਉਹਨਾਂ ਦੀ ਜ਼ਮਾਨਤ ਹੈ ਜਿਹੜੀ ਆ ਮਾਨਯੋਗ ਅਦਾਲਤ ਵੱਲੋਂ ਮਨਜ਼ੂਰ ਕਰ ਲਿੱਤੀ ਗਈ ਹੈ। ਲੁਧਿਆਣਾ ਦੇ ਵਿੱਚ ਕੱਲ mp ਬਿੱਟੂ ਸਮੇਤ ਤਿੰਨ ਹੋਰ ਲੋਕਾਂ ਤੇ ਜਿਹੜੀ FIR ਦਰਜ ਹੋਈ ਸੀ, ਜਿਹਦੇ ਵਿੱਚ ਸਾਬਕਾ ਐਮਐਲਏ ਸੰਜੇ ਤਲਵਾੜ ਤੇ ਸਾਬਕਾ ਮੰਤਰੀ bharat bhushn aashu, ਤੇ ਅੱਜ ਉਹਨਾਂ ਦੀ ਜ਼ਮਾਨਤ ਹੈ ਜਿਹੜੀ ਆ ਮਾਨਯੋਗ ਅਦਾਲਤ ਵੱਲੋਂ ਮਨਜ਼ੂਰ ਕਰ ਲਿੱਤੀ ਗਈ ਹੈ। ਤੇ ਕੱਲ 14 ਦਿਨ ਲਈ ਜੁਡੀਸ਼ੀਅਲ ਹੈ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ। ਪਹਿਲਾਂ ਲੁਧਿਆਣਾ ਜੇਲ੍ਹ ਦੇ ਵਿੱਚ ਭੇਜਿਆ ਗਿਆ, ਉਹਦੇ ਤੋਂ ਬਾਅਦ ਦੇਰ ਸ਼ਾਮ ਨੂੰ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦੇਣਾ। ਕੱਲ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਇਸ ਜਗ੍ਹਾ ਤੇ ਜਿਹੜਾ ਕਿ ਆਪਣੀ ਗ੍ਰਿਫਤਾਰੀ ਦੇਣ ਲਈ ਪਹੁੰਚੇ ਸੀ mp ਰਵਨੀਤ ਬਿੱਟੂ, ਤੇ ਪੁਲਿਸ ਦੇ ਨਾਲ ਕਾਫੀ ਧੱਕਾ ਮੁੱਕੀ ਹੋਈ ਤੇ ਉਸ ਤੋਂ ਬਾਅਦ ਚਾਰ ਜਿਹੜੇ ਲੀਡਰ ਹੈ, ਵੱਡੇ ਲੀਡਰ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ, ਜਿਹਦੇ ਵਿੱਚ mp ਰਵਨੀਤ ਬਿੱਟੂ ਤੇ ਉਹਨਾਂ ਦੇ ਨਾਲ ਸਾਬਕਾ ਮੰਤਰੀ bharat bhushn aashu ਤੇ ਸਾਬਕਾ ਐਮਐਲਏ ਸੰਜੇ ਤਲਵਾੜ ਤੇ ਸ਼ਾਮ ਸੁੰਦਰ ਮਲਹੋਤਰਾ ਦੀ ਗ੍ਰਿਫਤਾਰੀ ਹੈ ਜਿਹੜੀ ਹੈ ਕੱਲ ਕੀਤੀ ਗਈ ਸੀ। ਮਾਮਲਾ ਕੀ ਸੀਗਾ? 27 ਫਰਵਰੀ ਨੂੰ ਜ਼ੋਨ ਏ ਨੂੰ ਤਾਲਾ ਲਗਾਇਆ ਗਿਆ ਸੀ, ਉਸ ਮਾਮਲੇ ਦੇ ਵਿੱਚ FIR ਹੈ ਜਿਹੜੀ ਹੈ ਦਰਜ ਕੀਤੀ ਗਈ ਸੀ ਤੇ ਉਸ ਦੇ ਵਿੱਚ ਕੱਲ ਮੰਗਲਵਾਰ ਨੂੰ ਆਪਣੀ ਗ੍ਰਿਫਤਾਰੀ ਦੇਣ ਲਈ ਲੁਧਿਆਣਾ ਦੇ ਸੀਪੀ ਦਫ਼ਤਰ ਪਹੁੰਚੇ ਤੇ ਉਸ ਤੋਂ ਬਾਅਦ ਪੁਲਿਸ ਨੇ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰਤਾ। ਦੱਸ ਦੇਣਾ ਚਾਹੁੰਦੇ ਕਿ ਇਹਦੇ ਵਿੱਚ 50 ਅਗਿਆਤ ਤੇ ਵੀ FIR ਹੈ ਜਿਹੜੀ ਆ ਉਹ ਦਰਜ ਕੀਤੀ ਗਈ ਸੀ। ਤੇ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹੋ ਸੀਪੀ ਦਫ਼ਤਰ ਦੀਆਂ। ਇਸ ਜਗ੍ਹਾ ਤੇ ਕੱਲ ਧੱਕਾ ਮੁੱਕੀ ਹੋਈ ਤੇ ਇਸ ਦੇ ਵਿੱਚ ਚੌਂਕੀਦਾਰ ਦੇ ਬਿਆਨ ਤੇ mp ਰਵਨੀਤ ਬਿੱਟੂ, ਸਾਬਕਾ ਮੰਤਰੀ ਤੇ ਸਾਬਕਾ ਜਿਹੜੇ ਐਮਐਲਏ, ਉਹਨਾਂ ਤੇ ਪਰਚਾ ਦਰਜ ਹੋਇਆ ਤੇ ਸੀਨੀਅਰ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਤੇ ਤਕਰੀਬਨ ਪੰਜ ਜਿਹੜੇ ਤਕਰੀਬਨ ਹੈ 50 ਬੰਦੇ ਅਗਿਆਤ ਹੈ FIR ਦੇ ਵਿੱਚ ਲਿਖੇ ਗਏ ਸੀ। ਪਰ ਕੱਲ ਜਿਹੜੇ ਆ ਚਾਰ ਲੀਡਰਾਂ ਦੀ ਗ੍ਰਿਫਤਾਰੀ ਹੋਈ, ਕਿਸੇ ਵੀ ਜਿਹੜੇ ਆ ਇਹਨਾਂ ਦੇ ਨਾਲ ਦੇ ਸਾਥੀ ਸੀ, ਵਰਕਰ ਸੀ, ਉਹਨਾਂ ਨੂੰ ਨਹੀਂ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਇਹ ਖਬਰ ਸਾਹਮਣੇ ਆਈ ਰਹੀ ਹੈ ਕਿ ਚਾਰਾਂ ਦੀ ਜ਼ਮਾਨਤ ਹੈ ਜਿਹੜੀ ਆ ਉਹ ਮਾਨਯੋਗ ਅਦਾਲਤ ਨੇ ਜਿਹੜੀ ਆ ਮਨਜ਼ੂਰ ਕਰ ਲਿੱਤੀ ਹੈ। ਫਿਲਹਾਲ ਉਹ ਨਾਭਾ ਜੇਲ੍ਹ ਦੇ ਵਿੱਚ ਹੈਗੇ ਨੇ।
Sir, your good name?
ਮੈਂ Chetan Verma, President, District Bar Association, Ludhiana.
ਜੀ ਸਰ, ਅੱਜ ਜਿਹੜੀ ਜ਼ਮਾਨਤ ਲਗਾਈ ਗਈ ਰਵਨੀਤ ਸਿੰਘ ਬਿੱਟੂ ਤੇ ਜਿਹੜਾ ਮਾਮਲਾ ਦਰਜ ਹੋਇਆ ਸੀ, ਉਸ ਦੇ ਵਿੱਚ ਅੱਜ ਅਦਾਲਤ 'ਚ ਕੀ ਪ੍ਰੋਸੀਡਿੰਗ ਹੋਈ ਹੈ ਔਰ ਕੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਕਿਸ ਬਿਹਾਫ ਤੇ ਮਿਲੀ ਹੈ?
ਇਹ ਬਿੱਟੂ ਜੀ ਤੇ 100 353, 186 ਦਾ ਮੁਕੱਦਮਾ ਜਿਹੜਾ ਕੀ ਹੈਗਾ ਉਹ ਦਰਜ ਕੀਤਾ ਗਿਆ ਸੀਗਾ, ਜਿਹੜਾ ਕਿ ਇਹਨਾਂ ਨੇ ਕਾਰਪੋਰੇਸ਼ਨ ਦੇ ਵਿੱਚ ਜਾ ਕੇ ਉੱਥੇ ਜਿਹੜਾ ਕੁਝ ਉਹ ਕਹਿੰਦੇ ਹੈਗੇ ਆ ਵੀ ਇਹਨਾਂ ਨੇ ਉਥਲ ਪੁਥਲ ਉੱਥੇ ਕੀਤੀ ਹੈਗੀ ਆ, ਉਸ ਰਿਗਾਰਡਿੰਗ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀਗਾ। ਕੱਲ mp ਰਵਨੀਤ ਸਿੰਘ ਬਿੱਟੂ ਆਪਣੀ ਗ੍ਰਿਫਤਾਰੀ ਦੇਣ ਲਈ ਕਮਿਸ਼ਨਰ ਆਫਿਸ ਗਏ ਸੀਗੇ, ਜਿੱਥੇ ਕਿ ਉਹਨਾਂ ਦੀ ਅਰੈਸਟ ਪਾ ਲਿੱਤੀ ਗਈ ਸੀ। ਮਾਨਯ ਅਦਾਲਤ ਦੇ ਵਿੱਚ ਕੱਲ ਉਹਨਾਂ ਨੂੰ ਪੇਸ਼ ਕੀਤਾ ਗਿਆ। ਜੁਡੀਸ਼ੀਅਲ ਮੈਜਿਸਟ੍ਰੇਟ ਨੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜ ਦਿੱਤਾ ਗਿਆ ਸੀ। ਇਹਨਾਂ ਦੇ ਮਾਮਲੇ ਦੇ ਵਿੱਚ ਹੀ ਨਾਲ ਹੀ ਕੱਲ ਅਸੀਂ ਬੇਲ ਫਾਈਲ ਕਰ ਦਿੱਤੀ ਸੀਗੀ। ਬੇਲ ਤੇ ਉਸ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਅੱਜ ਵਾਸਤੇ ਰੱਖਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਜ਼ਮਾਨਤ ਲੈ ਲਈ।
ਜੀ, ਤੇ ਫਰਦਰ ਹੁਣ ਅੱਗੇ ਇਹ ਇਸ ਕੇਸ ਦੇ ਵਿੱਚ ਕੀ ਕੀ ਹੋ ਸਕਦਾ ਵਾ, ਕੀ ਕੀ ਡਿਵੈਲਪਮੈਂਟ ਹੋ ਸਕਦੀਆਂ ਔਰ ਕੀ ਹੁਣ ਚੱਲੂਗਾ?
ਦੇਖੋ, ਇਹ ਰੂਟੀਨ ਕੇਸਾਂ ਦੀ ਤਰ੍ਹਾਂ ਹੀ ਚੱਲੂਗਾ। ਇਹਨਾਂ ਨੂੰ ਜਿਹੜਾ ਹੈਗਾ ਕੋਰਟ ਦੇ ਵਿੱਚ ਮਾਮਲਾ ਆ ਗਿਆ ਹੈਗਾ, ਕੋਰਟ ਦੇ ਵਿੱਚ ਇਹਦੇ 'ਚ ਗਵਾਹੀਆਂ ਲਿੱਤੀਆਂ ਜਾਣਗੀਆਂ, ਦੇਖਿਆ ਜਾਊਗਾ ਕਿ ਉਹ ਗਿਲਟੀ ਹੈਗੇ ਆ ਜਾਂ ਨਹੀਂ ਹੈਗੇ ਆ, ਔਰ ਮਾਨਯ ਅਦਾਲਤ ਉਸ ਦੇ ਅਕੋਰਡਿੰਗਲੀ ਫੈਸਲਾ ਕਰੂਗੀ।
ਔਰ ਇਹ 'ਚ ਪਾਰਟੀ ਕਿਹਨੂੰ ਬਣਾਇਆ ਗਿਆ, ਪੁਲਿਸ ਨੂੰ ਬਣਾਇਆ ਗਿਆ ਵਾ ਜਾਂ ਕੋਈ ਹੋਰ ਨੇ ਕੰਪਲੇਨੈਂਟ?
ਨਹੀਂ, ਇਹ 353 ਹੁੰਦਾ ਕਿ ਜਿਹੜਾ ਕੋਈ ਪਬਲਿਕ ਸਰਵੈਂਟ ਤੇ ਜਿਹੜਾ ਹੈਗਾ ਤੁਸੀਂ ਉਹਨਾਂ ਨਾਲ ਜਦੋਂ ਧੱਕਾ ਮੁੱਕੀ ਕਰਦੇ ਹੋ, ਉਹ ਪਬਲਿਕ ਸਰਵੈਂਟ ਵੱਲੋਂ ਕੰਪਲੇਂਟ ਜਿਹੜੀ ਹੈਗੀ ਆ ਉਹ ਫਾਈਲ ਕੀਤੀ ਜਾਂਦੀ ਹੈਗੀ ਆ।
ਠੀਕ ਹੈ, ਤੇ ਹੁਣ ਇਹ 'ਚ ਪੁਲਿਸ ਹੋਰ ਵੀ ਇਹ 'ਚ ਵਾਧਾ ਕਰ ਸਕਦੀ ਹੈ? ਕੋਈ ਕੱਲ ਧੱਕਾ ਮੁੱਕੀ ਵੀ ਹੋਈ ਸੀ ਔਰ ਕਈ ਪੁਲਿਸ ਮੁਲਾਜ਼ਮਾਂ ਦੀ ਪੱਗਾਂ ਵੀ ਉਤਰੀ ਸੀ। ਕੀ ਪੁਲਿਸ ਇਸ ਚੀਜ਼ ਨੂੰ ਵੀ ਕਰ ਸਕਦੀ, ਡਿਵੈਲਪ ਕਰ ਸਕਦੀ ਹੈ, ਹੋਰ FIR ਦਰਜ ਕਰ ਸਕਦੀ ਹੈ?
ਉਹ ਉਹਨਾਂ ਦਾ ਦੇਖੋ ਪ੍ਰੈਰੋਗੇਟਿਵ ਹੈਗਾ। ਜੇ ਉਹਦੇ ਵਿੱਚ ਕੁਝ ਹੋਇਆ ਕਿਸੇ ਪੁਲਿਸ ਆਫੀਸਰ ਦੀ ਵਰਦੀ ਤੇ ਜਾਂ ਕਿਸੇ ਤੇ ਕੋਈ ਧੱਕਾ ਮੁੱਕੀ ਹੋਈ ਹੈ, ਉਹਦਾ ਸੈਪਰੇਟ ਕੇਸ ਰਜਿਸਟਰ ਹੋਏਗਾ। ਉਹ ਪੁਲਿਸ ਦਾ ਪ੍ਰੈਰੋਗੇਟਿਵ ਹੈਗਾ, ਉਹ ਉਹਦੇ 'ਚ ਕੋਈ ਵੀ ਇੰਟਰਫੇਅਰ ਨਹੀਂ ਕਰ ਸਕਦਾ।
ਜੀ ਠੀਕ ਹੈ, ਤੇ ਅਦਰ ਹੁਣ ਪ੍ਰੋਸੀਡ ਹੋਊਗਾ ਅੱਗੇ?
ਬਿਲਕੁਲ ਇਹ ਕੇਸ ਰੂਟੀਨ ਕੇਸਾਂ ਦੀ ਤਰ੍ਹਾਂ ਹੀ ਜਿੱਦਾਂ ਚੱਲਦੇ ਹੈਗੇ ਨੇ, ਉਦਾਂ ਹੀ ਚੱਲੇਗਾ ਅਦਾਲਤ।
ਠੀਕ ਹੈ, ਕੋਈ ਅਦਾਲਤ ਨੇ ਵੱਲੋਂ ਕੋਈ ਡੇਟ ਦਿੱਤੀ ਗਈ ਹੁਣ?
ਨਹੀਂ, ਬਸ ਬੇਲ ਦਾ ਜੋ ਆਰਡਰ ਕਰ ਦਿੱਤਾ ਗਿਆ ਹੈ, ਹੁਣ ਉਸ ਤੋਂ ਬਾਅਦ ਚਲਾਨ ਪੇਸ਼ ਕੀਤਾ ਜਾਏਗਾ। ਇਹ ਰੂਟੀਨ ਕੇਸਾਂ ਦੀ ਤਰ੍ਹਾਂ ਹੀ ਇਹ ਲਿਸਟ ਕੀਤਾ ਜਾਊਗਾ ਔਰ ਉਹਦੇ 'ਚ ਗਵਾਹੀਆਂ ਲਿੱਤੀਆਂ ਜਾਣਗੀਆਂ। ਜੇ ਗਵਾਹੀਆਂ ਲੈ ਕੇ ਜੋ ਵੀ ਉਹਦਾ ਫੈਸਲਾ ਹੋਊਗਾ, ਉਹ ਮਾਨਯ ਅਦਾਲਤ ਉਸ ਦੇ ਅਕੋਰਡਿੰਗਲੀ ਫੈਸਲਾ ਦਊ।